ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਤੁਸੀਂ ਦੇਖ ਰਹੇ ਹੋ Live Punjabi TV. ਦੋ ਪੋਤਿਆਂ ਦੀ ਦਾਦੀ ਸਰਬਜੀਤ ਕੌਰ ਉਰਫ ਨੂਰ ਹੁਸੈਨ, ਜੋ ਕਿ ਸਿੱਖ ਸ਼ਰਧਾਲੂ ਦੇ ਜਥੇ ਦੇ ਨਾਲ ਪਾਕਿਸਤਾਨ ਜਾਂਦੀ ਤਾਂ ਗੁਰਧਾਮਾਂ ਦੇ ਦਰਸ਼ਨ ਕਰਨ ਹੈ, ਪਰ ਉੱਥੇ ਜਾ ਕੇ ਇੱਕ ਵਿਅਕਤੀ ਦੇ ਨਾਲ ਫਰਾਰ ਹੋ ਜਾਂਦੀ ਹੈ। ਤੇ ਇਸ ਮਾਮਲੇ ਦੇ ਵਿੱਚ ਇੱਕ ਹੋਰ ਜਾਣਕਾਰੀ ਜਿਹੜੀ ਕਿ ਸੂਤਰਾਂ ਦੇ ਹਵਾਲੇ ਤੋਂ ਸਾਂਝੀ ਹੋਈ ਹੈ, ਦੱਸਿਆ ਜਾ ਰਿਹਾ ਹੈ ਕਿ ਜਿਸ ਦੇ ਨਾਲ ਸਰਬਜੀਤ ਕੌਰ ਨੇ ਵਿਆਹ ਕੀਤਾ ਹੈ, ਉਹ ਪਹਿਲਾਂ ਹੀ ਸ਼ਾਦੀਸ਼ੁਦਾ ਹੈ ਤੇ ਉਸ ਦੇ ਤਿੰਨ ਬੱਚੇ ਵੀ ਨੇ ਅਤੇ ਉਸ ਦੀ ਪਤਨੀ ਵੀ ਉਸ ਦੇ ਨਾਲ ਰਹਿ ਰਹੀ ਹੈ। ਤਾਂ ਕਹਿ ਸਕਦੇ ਹਾਂ ਕਿ ਸਰਬਜੀਤ ਕੌਰ ਆਪਣੀ ਸੌਤਨ ਦੇ ਨਾਲ ਰਹੇਗੀ। ਜੀ ਹਾਂ, ਜਿਸ ਵਿਅਕਤੀ ਦੇ ਨਾਲ ਇਸਨੇ ਵਿਆਹ ਕਰਵਾਇਆ, ਉਹ ਵਿਅਕਤੀ ਤਿੰਨ ਬੱਚਿਆਂ ਦਾ ਪਿਓ ਹੈ ਤੇ ਉਸਦੀ ਪਹਿਲੀ ਪਤਨੀ ਵੀ ਉਸਦੇ ਨਾਲ ਰਹਿੰਦੀ ਹੈ ਤੇ ਉਸੇ ਦੇ ਨਾਲ ਹੀ ਸਰਬਜੀਤ ਕੌਰ ਉਰਫ ਨੂਰ ਹੁਸੈਨ ਵੀ ਰਹੇਗੀ। ਇਸ ਦੇ ਨਾਲ ਇਹ ਵੀ ਜਿਹੜੀ ਕਿ ਜਾਣਕਾਰੀ ਸਾਹਮਣੇ ਆਈ ਹੈ ਕਿ ਜਿਹੜਾ ਇਹ ਵਿਅਕਤੀ ਆ, ਉੱਥੇ ਇੱਕ ਛੋਟੀ ਜਿਹੀ ਦੁਕਾਨ ਚਲਾਉਣ ਦਾ ਕੰਮ ਕਰਦਾ, ਉਸਦੇ ਸਿਰ ਤੇ ਹੀ ਆਪਣੇ ਘਰ ਦਾ ਗੁਜ਼ਾਰਾ ਚਲਾਉਂਦਾ ਤੇ ਉਸਦੇ ਸਿਰ ਤੇ ਹੀ ਹੁਣ ਇਹ ਆਪਣੀਆਂ ਦੋ ਪਤਨੀਆਂ ਦਾ ਖਰਚਾ ਚੁੱਕੇਗਾ। ਦੱਸ ਦਈਏ ਕਿ ਸਰਬਜੀਤ ਕੌਰ ਦੇ ਪਿਛੋਕੜ ਦੀ ਗੱਲ ਕੀਤੀ ਜਾਵੇ ਤਾਂ ਸਰਬਜੀਤ ਕੌਰ ਜੋ ਕਿ ਅਮਾਨੀਪੁਰ ਦੀ ਰਹਿਣ ਵਾਲੀ ਹੈ, ਇੱਥੇ ਇਹ ਵਿਆਹ ਕੇ ਆਈ ਸੀ ਤੇ ਇਸ ਦੇ ਪੇਕੇ ਪਰਿਵਾਰ ਮਲੋਟ ਨੇੜਲੇ ਪਿੰਡ ਦੇ ਵਿੱਚ ਦੱਸੇ ਜਾ ਰਹੇ ਨੇ। ਦੱਸਿਆ ਜਾ ਰਿਹਾ ਕਿ ਇਸ ਦਾ ਪਿਛਲਾ ਰਿਕਾਰਡ ਵੀ ਕੋਈ ਬਹੁਤਾ ਚੰਗਾ ਨਹੀਂ ਸੀ, ਕਿਉਂਕਿ ਇਸ ਦੇ ਉੱਤੇ ਪਹਿਲਾਂ ਵੀ ਕਈ ਮਾਮਲੇ ਦਰਜ ਸੀ, ਜਿਸ ਦੇ ਵਿੱਚ ਤੇ ਬਲੈਕਮੇਲਿੰਗ ਦੇ ਮਾਮਲੇ ਵੀ ਜਿਹੜੇ ਕਿ ਸਰਬਜੀਤ ਕੌਰ ਦੇ ਉੱਤੇ ਸੀ। ਹਾਲਾਂਕਿ ਇਸ ਦੇ ਵਿੱਚ ਇਹ ਬਰੀ ਹੋ ਚੁੱਕੀ ਹੈ, ਪਰ ਇਸ ਤਰੀਕੇ ਦਾ ਜਿਹੜਾ ਰਿਕਾਰਡ ਆ ਉਹ ਸਰਬਜੀਤ ਕੌਰ ਦਾ ਰਿਹਾ। ਜੇਕਰ ਅਸੀਂ ਉਸਦੇ ਇਲਾਕੇ ਦੀ ਗੱਲ ਕਰੀਏ, ਉਹਦੇ ਪਿੰਡ ਦੇ ਗੱਲ ਕਰੀਏ ਤਾਂ ਦੱਸਿਆ ਜਾ ਰਿਹਾ ਕਿ ਬਹੁਤੇ ਜਿਹੜੇ ਕਿ ਲੋਕ ਸਰਬਜੀਤ ਕੌਰ ਦੇ ਨਾਲ ਕੋਈ ਵਾਰਤਾਲਾਪ ਨਹੀਂ ਸੀ ਕਰਦੇ, ਇਸ ਨਾਲ ਕੋਈ ਲੋਕ ਬਹੁਤ ਹੀ ਨੇੜਤਾ ਨਹੀਂ ਸੀ ਰੱਖਦੇ। ਦੂਜੇ ਪਾਸੇ ਜਿਹੜੇ ਸਰਬਜੀਤ ਕੌਰ ਦੇ ਪੁੱਤਰ ਨੇ, ਉਹਨਾਂ ਨੇ ਤਾਂ ਆਪਣੀ ਮਾਤਾ ਦੇ ਨਾਲੋਂ ਪਹਿਲਾਂ ਹੀ ਜਿਹੜਾ ਕਿ ਨਾਤਾ ਤੋੜ ਦਿੱਤਾ ਗਿਆ ਸੀ, ਕਿਉਂਕਿ ਜਿਹੋ ਜਿਹਾ ਰਿਕਾਰਡ ਉਸਦੀ ਮਾਂ ਦਾ ਸੀ, ਇਸ ਕਰਕੇ ਉਹਨਾਂ ਦੇ ਬੱਚੇ ਨੇ ਵੀ ਆਪਣੀ ਮਾਂ ਤੋਂ ਨਾਤਾ ਤੋੜ ਲਿਆ ਤੇ ਉਹ ਬੱਚੇ ਆਪਣੇ ਅਲੱਗ ਰਹਿੰਦੇ ਸੀ, ਜਿਸ ਕਰਕੇ ਇਹ ਜਿਹੜੀ ਸਰਬਜੀਤ ਕੌਰ ਆ, ਇਹ ਇਕੱਲੀ ਰਹਿੰਦੀ ਸੀ। ਇਸ ਦੇ ਅਜਿਹੇ ਰਿਕਾਰਡ ਕਰਕੇ ਪਿੰਡ ਦੇ ਲੋਕ ਵੀ ਇਸ ਨੂੰ ਜ਼ਿਆਦਾ ਮੂੰਹ ਨਹੀਂ ਲਾਉਂਦੇ ਸੀ। ਦੂਜੇ ਪਾਸੇ ਇਸ ਦੀ ਇੱਕ ਜਦੋਂ ਵੀਡੀਓ ਆਉਂਦੀ ਹੈ ਜਿਸ ਦੇ ਵਿੱਚ ਨਿਕਾਹ ਕਰਵਾਉਂਦੀ ਹੈ, ਤਾਂ ਉੱਥੋਂ ਪਤਾ ਲੱਗਦਾ ਹੈ ਕਿ ਇਹ ਇਸ ਵਿਅਕਤੀ ਦੇ ਸੰਪਰਕ ਦੇ ਵਿੱਚ ਕੋਈ ਅੱਜ ਤੋਂ ਨਹੀਂ, ਬਲਕਿ ਪਿਛਲੇ 9 ਸਾਲਾਂ ਤੋਂ ਸੰਪਰਕ ਦੇ ਵਿੱਚ ਸੀ। 9 ਸਾਲਾਂ ਤੋਂ ਗੱਲਬਾਤ ਇਸ ਦੀ ਚੱਲਦੀ ਸੀ, ਜਿਸ ਤੋਂ ਬਾਅਦ ਇਸ ਨੇ ਫਿਰ ਇਸ ਢੰਗ ਦੇ ਨਾਲ ਜਿਹੜਾ ਕਿ ਪਾਕਿਸਤਾਨ ਦੇ ਵਿੱਚ ਐਂਟਰੀ ਕੀਤੀ ਤੇ ਉੱਥੇ ਜਾ ਕੇ ਫਰਾਰ ਹੋ ਜਾਂਦੀ ਹੈ ਤੇ ਫਿਰ ਉਸ ਵਿਅਕਤੀ ਦੇ ਨਾਲ ਵਿਆਹ ਕਰਵਾ ਕੇ ਇਹ ਸਰਬਜੀਤ ਕੌਰ ਤੋਂ ਨੂਰ ਹੁਸੈਨ ਬਣ ਜਾਂਦੀ ਹੈ। ਤਾਂ ਇਸ ਤਰੀਕੇ ਦਾ ਰਿਕਾਰਡ ਜਿਹੜਾ ਕਿ ਸਰਬਜੀਤ ਕੌਰ ਦਾ ਰਿਹਾ। ਪਰ ਸਰਬਜੀਤ ਕੌਰ ਦੀ ਇਸ ਹਰਕਤ ਤੋਂ ਬਾਅਦ ਹੁਣ ਵੱਡੇ ਸਵਾਲ ਖੜੇ ਹੋ ਗਏ। ਉਸ ਤੋਂ ਬਾਅਦ ਐਸਜੀਪੀਸੀ ਵੀ ਸਤਰਕ ਹੋ ਗਿਆ ਕਿ ਹੁਣ ਇਕੱਲੀਆਂ ਮਹਿਲਾਵਾਂ ਨੂੰ ਪਾਕਿਸਤਾਨ ਦੇ ਵਿੱਚ ਨਹੀਂ ਲਿਜਾਇਆ ਜਾਵੇਗਾ, ਕਿਉਂਕਿ ਇਸ ਦੇ ਨਾਲ ਜਿਹੜਾ ਕਿ ਬਦਨਾਮੀ ਹੋ ਜਾਂਦੀ ਹੈ ਤੇ ਦੂਜੇ ਪਾਸੇ ਕਿਉਂਕਿ ਭਾਰਤ ਅਤੇ ਪਾਕਿਸਤਾਨ ਦੇ ਜਿਹੜੇ ਸਬੰਧ ਨੇ ਉਹ ਬਹੁਤੇ ਚੰਗੇ ਨਹੀਂ ਆ, ਤਣਾਅਪੂਰਨ ਹਮੇਸ਼ਾ ਸਬੰਧਾਂ ਦੇ ਵਿੱਚ ਰਹੀ ਆ। ਤੁਸੀਂ ਅਨੇਕਾਂ ਮਾਮਲੇ ਦੇਖ ਚੁੱਕੇ ਆ, ਜਿਸ ਤੋਂ ਬਾਅਦ ਹੁਣ ਇਸ ਘਟਨਾ ਤੋਂ ਬਾਅਦ ਜਿਹੜੇ ਕਿ ਹੋਰ ਵੀ ਹੁਣ ਸੁਚੇਤ ਹੋਣ ਦਾ ਜਿਹੜਾ ਸਮਾਂ ਹੋ ਗਿਆ, ਕਿਉਂਕਿ ਇਹ ਘਟਨਾ ਨੇ ਵੱਡੇ ਸਵਾਲ ਖੜੇ ਕੀਤੇ ਕਿ ਜੇਕਰ ਉਹ ਜਥੇ ਦੇ ਨਾਲ ਗਈ ਸੀ ਤਾਂ ਉੱਥੇ ਇਸ ਤਰੀਕੇ ਦੇ ਨਾਲ ਫਰਾਰ ਹੋ ਜਾਣਾ, ਜਾਂ ਮੰਨ ਲਓ ਕੋਈ ਅਜਿਹੀ ਵਾਰਦਾਤ ਹੋ ਜਾਵੇ ਤਾਂ ਇਸ ਦੇ ਨਾਲ ਜਿਹੜਾ ਕਿ ਕਾਨੂੰਨੀ ਕਾਰਵਾਈ ਦੇ ਵਿੱਚ ਨਾਲ ਵੀ ਜਿਹੜੇ ਕਿ ਹੋਰ ਵੀ ਫਸ ਸਕਦੇ ਨੇ, ਪਰ ਇਸ ਤਰੀਕੇ ਦੇ ਨਾਲ ਜਾਣਾ ਇਹ ਬੇਹੱਦ ਨਿੰਦਣਯੋਗ ਹੈ, ਜਿਸ ਤੋਂ ਬਾਅਦ ਲਗਾਤਾਰ ਸਰਬਜੀਤ ਕੌਰ ਨੂੰ ਲੋਕਾਂ ਦੇ ਵੱਲੋਂ ਲਾਹਨਤਾਂ ਵੀ ਪਾਈਆਂ ਜਾ ਰਹੀਆਂ ਨੇ।